ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਬੰਦਗੀ ਨਾਮਾ ਦੇ ਪੰਜਵੇਂ ਅਧਿਆਏ ਦੀ ਗੱਲ ਕਰ ਰਹੇ ਹਾਂ।
ਹਾਂਜੀ।
ਖਾਸ ਤੌਰ ਤੇ ਉਹ ਹਿੱਸੇ ਜਿਹੜੇ ਪ੍ਰਾਰਥਨਾ ਯਾਨੀ ਅਰਦਾਸ ਤੇ ਜ਼ੋਰ ਦਿੰਦੇ ਨੇ।
ਬਿਲਕੁਲ।
ਸਾਡਾ ਮਕਸਦ ਹੈ ਕਿ ਇਸ ਲਿਖਤ ਦੇ ਹਿਸਾਬ ਨਾਲ ਸਮਝੀਏ ਕਿ ਅਰਦਾਸ ਅਸਲ 'ਚ ਹੈ ਕੀ, ਇਸ ਦੇ ਮਤਲਬ ਕਾਰਨ ਕੀ ਨੇ, ਕਿਸਮਾਂ ਕਿਹੜੀਆਂ ਨੇ ਤੇ ਅਸਰਦਾਰ ਕਿਵੇਂ ਹੁੰਦੀ ਹੈ।
ਹੂੰ ਹਾਂਜੀ, ਤੇ ਇਹ ਸਫ਼ਰ ਕਿਵੇਂ ਬਦਲਦਾ ਹੈ ਸਮੇਂ ਨਾਲ।
ਹਾਂ, ਬਿਲਕੁਲ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਵਿਚਾਰ ਨੂੰ।
ਜ਼ਰੂਰ। ਦੇਖੋ, ਇਹ ਲਿਖਤ ਅਰਦਾਸ ਨੂੰ ਨਾ ਰੱਬ ਨਾਲ ਇੱਕ ਬਹੁਤ ਹੀ ਨਿੱਜੀ ਅੰਦਰੂਨੀ ਜਿਹੀ ਗੱਲਬਾਤ ਦੱਸਦੀ ਹੈ।
ਅੱਛਾ, ਸਿਰਫ ਮੰਗਣਾ ਨਹੀਂ?
ਨਹੀਂ, ਸਿਰਫ ਮੰਗਣਾ ਨਹੀਂ, ਇੱਕ ਪੂਰਾ ਸਫ਼ਰ ਹੈ ਜਿਸ ਦੇ ਆਪਣੇ ਮਕਸਦ ਨੇ, ਆਪਣੇ ਪੜਾਅ ਨੇ।
ਠੀਕ ਹੈ, ਤਾਂ ਫਿਰ ਸਭ ਤੋਂ ਪਹਿਲਾਂ ਇਹੀ ਸਮਝਦੇ ਹਾਂ, ਇਸ ਲਿਖਤ ਮੁਤਾਬਿਕ ਅਰਦਾਸ ਹੈ ਕੀ? ਮਤਲਬ ਜੇ ਇਹ ਗੱਲਬਾਤ ਹੈ ਤਾਂ ਲੋਕ ਕਰਦੇ ਕਿਉਂ ਨੇ? ਕੀ ਕਾਰਨ ਦੱਸੇ ਗਏ ਨੇ?
ਹਾਂਜੀ, ਦੇਖੋ, ਕਾਰਨ ਕਈ ਨੇ। ਸਭ ਤੋਂ ਪਹਿਲਾਂ ਤਾਂ ਬੜੇ ਸਿੱਧੇ ਜਿਹੇ ਕਾਰਨ ਨੇ, ਸਾਡੀਆਂ ਆਪਣੀਆਂ ਲੋੜਾਂ, ਸਰੀਰਕ, ਦੁਨਿਆਵੀ।
ਜਿਵੇਂ?
ਜਿਵੇਂ ਚੰਗੀ ਸਿਹਤ ਹੋ ਗਈ, ਘਰ ਪਰਿਵਾਰ 'ਚ ਸੁੱਖ ਸ਼ਾਂਤੀ, ਰੋਜ਼ੀ ਰੋਟੀ ਦਾ ਮਸਲਾ, ਇਹ ਸਭ।
ਫਿਰ ਉਹ ਰੂਹਾਨੀ ਤਰੱਕੀ ਲਈ ਵੀ।
ਆਤਮਿਕ ਵਿਕਾਸ ਲਈ, ਹਾਂਜੀ, ਆਤਮਾ ਦੇ ਵਿਕਾਸ ਲਈ। ਤੇ ਫਿਰ ਜਦੋਂ ਕੋਈ ਔਖਾ ਵੇਲਾ ਆਉਂਦਾ, ਕੋਈ ਮੁਸੀਬਤ, ਬਿਮਾਰੀ, ਦਰਦ, ਉਦੋਂ ਮਦਦ ਲਈ ਪੁਕਾਰਨਾ।
ਹਾਂ ਠੀਕ ਹੈ, ਤਾਂ ਇਹ ਤਾਂ ਹੋ ਗਈਆਂ ਲੋੜਾਂ ਤੇ ਮੁਸ਼ਕਿਲਾਂ। ਕੀ ਬਸ ਇਹੀ ਕਾਰਨ ਨੇ ਜਾਂ ਕੁਝ ਹੋਰ ਵੀ ਹੈ?
ਨਹੀਂ ਨਹੀਂ, ਹੋਰ ਵੀ ਬਹੁਤ ਕੁਝ ਹੈ। ਅੱਗੇ ਲਿਖਤ ਕਹਿੰਦੀ ਹੈ ਕਿ ਅਰਦਾਸ ਧੰਨਵਾਦ ਕਰਨ ਦਾ ਵੀ ਤਰੀਕਾ ਹੈ।
ਅੱਛਾ, ਸ਼ੁਕਰਾਨਾ।
ਹਾਂਜੀ, ਸ਼ੁਕਰਾਨਾ। ਉਹ ਸਾਰੀਆਂ ਬਖਸ਼ਿਸ਼ਾਂ ਲਈ ਜੋ ਮਿਲੀਆਂ ਨੇ ਤੇ ਇਹ ਕਾਮਨਾ ਕਰਨੀ ਕਿ ਇਹ ਬਣੀਆਂ ਰਹਿਣ।
ਹੂੰ
ਤੇ ਇੱਕ ਹੋਰ ਬੜੀ ਅਹਿਮ ਗੱਲ, ਰੱਬ ਦੀ ਰਜ਼ਾ ਵਿੱਚ ਰਹਿਣ ਦੀ ਤਾਕਤ ਮੰਗਣੀ।
ਇਹ ਥੋੜਾ ਸਮਝਾਓਗੇ?
ਮਤਲਬ ਇਹ ਸਮਝਣਾ ਕਿ ਸਾਡਾ ਅਸਲੀ ਭਲਾ ਰੱਬ ਦੀ ਮਰਜ਼ੀ 'ਚ ਹੀ ਹੈ ਤੇ ਉਸ ਨੂੰ ਖੁਸ਼ੀ-ਖੁਸ਼ੀ ਕਬੂਲ ਕਰਨ ਦੀ ਹਿੰਮਤ ਮੰਗਣੀ।
ਸਹੀ ਗੱਲ।
ਤੇ ਆਖਿਰ 'ਚ ਸਿਰਫ ਆਪਣੇ ਲਈ ਨਹੀਂ, ਸਗੋਂ ਦੂਜਿਆਂ ਲਈ ਵੀ, ਉਹਨਾਂ ਦੀ ਭਲਾਈ, ਉਹਨਾਂ ਦੇ ਸੁੱਖ ਲਈ, ਸਰਬੱਤ ਦੇ ਭਲੇ ਲਈ।
ਵਾਹ, ਮਤਲਬ ਕਿੰਨਾ ਕੁਝ ਆ ਗਿਆ ਇਹਦੇ ਚ: ਲੋੜਾਂ, ਸ਼ੁਕਰਾਨਾ, ਰਜ਼ਾ ਚ ਰਹਿਣਾ ਤੇ ਦੂਜਿਆਂ ਦਾ ਭਲਾ। ਬਹੁਤ ਖੂਬ। ਅੱਛਾ, ਹੁਣ ਜੇ ਕੋਈ ਇਹ ਸਭ ਕਰ ਰਿਹਾ ਹੈ ਤਾਂ ਕੀ ਇਹ ਪੱਕਾ ਹੈ ਕਿ ਅਰਦਾਸ ਸੁਣੀ ਜਾਊਗੀ? ਲਿਖਤ 'ਚ ਨਾ ਇੱਕ ਸਫਲ ਅਰਦਾਸ ਲਈ ਕੁਝ ਸ਼ਰਤਾਂ ਦੀ ਗੱਲ ਹੈ, ਇਹ ਬੜਾ ਦਿਲਚਸਪ ਲੱਗਿਆ। ਉਹ ਕੀ ਨੇ?
ਹਾਂਜੀ, ਇਹ ਬਹੁਤ ਬਹੁਤ ਜ਼ਰੂਰੀ ਨੁਕਤਾ ਹੈ। ਲਿਖਤ ਨਾ ਤਿੰਨ ਮੁੱਖ ਸ਼ਰਤਾਂ ਦੱਸਦੀ ਹੈ। ਪਹਿਲੀ, ਰੱਬ ਦੀ ਹੋਂਦ ਤੇ ਪੱਕਾ ਯਕੀਨ।
ਹੂੰ
ਉਸ ਦੀ ਤਾਕਤ ਤੇ ਯਕੀਨ ਕਿ ਉਹ ਸਾਡੀ ਅਰਦਾਸ ਪੂਰੀ ਕਰ ਸਕਦਾ ਹੈ, ਤੇ ਇਹ ਵੀ ਯਕੀਨ ਕਿ ਸਾਡੀ ਅਰਦਾਸ ਠੀਕ ਹੈ, ਜਾਇਜ਼ ਹੈ ਤੇ ਅਸਰ ਕਰੇਗੀ।
ਠੀਕ ਹੈ, ਤੇ ਦੂਜੀ?
ਦੂਜੀ ਸ਼ਰਤ, ਅਰਦਾਸ ਕਰਦੇ ਵੇਲੇ ਨਾ ਦਿਲ 'ਚ ਰੱਬ ਲਈ ਸੱਚਾ ਪਿਆਰ ਹੋਵੇ, ਸਤਕਾਰ ਹੋਵੇ, ਡੂੰਘਾ।
ਤੇ ਤੀਜੀ?
ਤੀਜੀ ਹੈ ਇੱਕ ਸ਼ੁੱਧ ਤੇ ਗ੍ਰਹਿਣਸ਼ੀਲ ਦਿਲ।
ਸ਼ੁੱਧ ਤੇ ਗ੍ਰਹਿਣਸ਼ੀਲ ਦਿਲ, ਇਸ ਦੇ ਕੀ ਮਤਲਬ ਹੋਇਆ? ਮਤਲਬ ਕੋਈ ਮਾੜਾ ਖਿਆਲ ਨਾ ਆਵੇ?
ਦੇਖੋ, ਇਹਦਾ ਮਤਲਬ ਹੈ ਕਿ ਮਨ ਉਸ ਵੇਲੇ ਨਾ ਪੂਰੀ ਤਰ੍ਹਾਂ ਅਰਦਾਸ ਤੇ ਲੱਗਾ ਹੋਵੇ, ਭਟਕਣਾ, ਗੁੱਸਾ, ਈਰਖਾ, ਸ਼ੱਕ, ਇਹਨਾਂ ਚੀਜ਼ਾਂ ਤੋਂ ਪਰੇ ਹੋਵੇ।
ਅੱਛਾ।
ਇੱਕ ਖਾਲੀ ਭਾਂਡੇ ਵਾਂਗ ਜਿਹੜਾ ਰੱਬ ਦੀ ਬਖਸ਼ਿਸ਼ ਲੈਣ ਲਈ ਤਿਆਰ ਹੋਵੇ। ਹੁਣ ਪੂਰੀ ਤਰ੍ਹਾਂ ਤਾਂ ਸ਼ਾਇਦ ਹਮੇਸ਼ਾ ਨਾ ਹੋਵੇ, ਪਰ ਨੀਅਤ ਸਾਫ਼ ਹੋਵੇ, ਮਨ ਖੁੱਲ੍ਹਾ ਹੋਵੇ।
ਸਮਝ ਗਈ। ਤੇ ਇਸ ਬਾਰੇ ਲੇਖਕ ਆਪਣਾ ਤਜਰਬਾ ਵੀ ਦੱਸਦਾ ਹੈ, ਹੈ ਨਾ?
ਬਿਲਕੁਲ ਬਿਲਕੁਲ। ਉਹ ਲਿਖਦਾ ਹੈ ਕਿ ਜਦੋਂ ਮੈਂ ਪਿੱਛੇ ਦੇਖਦਾ ਹਾਂ ਤਾਂ ਜਿੱਥੇ ਕਿਤੇ ਮੇਰੇ ਮਨ 'ਚ ਸ਼ੱਕ ਸੀ, ਯਕੀਨ ਘੱਟ ਸੀ, ਉੱਥੇ ਜਾਂ ਤਾਂ ਅਰਦਾਸ ਸੁਣੀ ਨਹੀਂ ਗਈ ਜਾਂ ਬਹੁਤ ਦੇਰ ਨਾਲ ਗੱਲ ਬਣੀ।
ਹੂੰ।
ਪਰ ਜਦੋਂ ਵੀ ਇਹ ਤਿੰਨੋਂ ਚੀਜ਼ਾਂ ਸਨ, ਪੱਕਾ ਯਕੀਨ, ਸੱਚਾ ਪਿਆਰ ਤੇ ਸਾਫ਼ ਦਿਲ, ਉਦੋਂ ਅਰਦਾਸ ਕਦੀ ਖਾਲੀ ਨਹੀਂ ਗਈ।
ਅੱਛਾ।
ਸਗੋਂ ਕਈ ਵਾਰ ਤਾਂ ਐਨੀ ਛੇਤੀ, ਐਨੀ ਅਚਾਨਕ ਪੂਰੀ ਹੋਈ ਕਿ ਮੈਨੂੰ ਖੁਦ ਹੈਰਾਨੀ ਹੋਈ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਸਿਰਫ ਕਿਤਾਬੀ ਗੱਲ ਨਹੀਂ, ਅਸਲ ਤਜਰਬਾ ਹੈ ਕਿ ਸਾਡੇ ਅੰਦਰ ਦੀ ਹਾਲਤ ਦਾ ਕਿੰਨਾ ਸਿੱਧਾ ਅਸਰ ਪੈਂਦਾ ਹੈ। ਇਸ ਨਾਲ ਤਾਂ ਵਿਸ਼ਵਾਸ ਤੇ ਨਿਮਰਤਾ ਹੋਰ ਵੀ ਜ਼ਰੂਰੀ ਲੱਗਦੇ ਨੇ। ਅੱਛਾ, ਫਿਰ ਅੱਗੇ ਚੱਲਦੇ ਹਾਂ ਅਰਦਾਸ ਦੀਆਂ ਕਿਸਮਾਂ ਵੱਲ। ਲਿਖਤ ਦੋ ਤਰ੍ਹਾਂ ਦੀਆਂ ਦੱਸਦੀ ਹੈ, ਸੰਗਤੀ ਤੇ ਨਿੱਜੀ। ਪਹਿਲਾਂ ਸੰਗਤੀ ਅਰਦਾਸ ਦੀ ਗੱਲ ਕਰੀਏ। ਸਿੱਖ ਪਰੰਪਰਾ 'ਚ ਇਹਦੀ ਕੀ ਮਹੱਤਤਾ ਦੱਸੀ ਹੈ?
ਹਾਂਜੀ, ਸਰੋਤ ਨਾ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ ਕਿ ਸੰਗਤੀ ਅਰਦਾਸ, ਯਾਨੀ ਸਾਰਿਆਂ ਨੇ ਰਲ ਕੇ ਜਿਹੜੀ ਅਰਦਾਸ ਕਰਨੀ ਹੈ, ਉਹਨੇ ਸਿੱਖ ਕੌਮ ਨੂੰ ਜੋੜ ਕੇ ਰੱਖਣ 'ਚ, ਚੜ੍ਹਦੀ ਕਲਾ 'ਚ ਰੱਖਣ 'ਚ ਬਹੁਤ ਵੱਡਾ ਹਿੱਸਾ ਪਾਇਆ ਹੈ।
ਇਹ ਗੁਰੂ ਸਾਹਿਬਾਨ ਦੇ ਵੇਲੇ ਤੋਂ ਹੈ?
ਹਾਂਜੀ, ਬਿਲਕੁਲ। ਰੋਜ਼ ਗੁਰਦੁਆਰਿਆਂ 'ਚ ਸੰਗਤ ਜੁੜਦੀ ਹੈ, ਕੀਰਤਨ ਹੁੰਦਾ ਹੈ, ਰੱਬ ਦੀਆਂ ਸਿਫਤਾਂ ਹੁੰਦੀਆਂ ਨੇ ਤੇ ਫਿਰ ਸਾਰੇ ਮਿਲ ਕੇ ਇੱਕ ਸਾਂਝੀ ਅਰਦਾਸ ਕਰਦੇ ਨੇ।
ਉਸ ਸਾਂਝੀ ਅਰਦਾਸ 'ਚ ਖਾਸ ਕੀ ਹੁੰਦਾ ਹੈ? ਮਤਲਬ ਸਿਰਫ ਇੱਕ ਰਸਮ ਹੈ ਜਾਂ ਕੁਝ ਹੋਰ ਵੀ?
ਨਹੀਂ, ਇਹ ਤਾਂ ਸਿਰਫ ਰਸਮ ਨਹੀਂ, ਇਹ ਤਾਂ ਜਿਵੇਂ ਜਿਉਂਦਾ ਜਾਗਦਾ ਇਤਿਹਾਸ ਰੋਜ਼ ਦੁਹਰਾਇਆ ਜਾਂਦਾ ਹੈ।
ਅੱਛਾ, ਕਿਵੇਂ?
ਦੇਖੋ, ਉਹਦੇ 'ਚ ਦਸ ਗੁਰੂ ਸਾਹਿਬਾਨ ਨੂੰ ਯਾਦ ਕੀਤਾ ਜਾਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਿਆ ਜਾਂਦਾ ਹੈ, ਫਿਰ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਉਹ ਸਾਰੇ ਸ਼ਹੀਦ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਧਰਮ ਲਈ ਜਾਨਾਂ ਵਾਰੀਆਂ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ।
ਹਾਂ। ਹੂੰ।
ਫਿਰ ਸਾਰੇ ਤਖਤ, ਗੁਰਦੁਆਰੇ, ਨਿਸ਼ਾਨ ਸਾਹਿਬ, ਝੰਡੇ, ਲੰਗਰ, ਇਹਨਾਂ ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਹੁੰਦੀ ਹੈ ਤੇ ਪੂਰੇ ਪੰਥ ਦੇ ਭਲੇ ਲਈ।
ਮਤਲਬ ਇਹ ਰੋਜ਼ ਯਾਦ ਕਰਾਇਆ ਜਾਂਦਾ ਹੈ।
ਹਾਂਜੀ, ਇਹ ਰੋਜ਼ ਦਾ ਦੁਹਰਾਓ ਸਿੱਖ ਵਿਰਸੇ ਨੂੰ, ਕੁਰਬਾਨੀ ਦੀ ਭਾਵਨਾ ਨੂੰ, ਸਾਂਝੀ ਪਛਾਣ ਨੂੰ ਤਾਜ਼ਾ ਰੱਖਦਾ ਹੈ। ਇਹ ਭਾਈਚਾਰੇ ਨੂੰ ਜੋੜਨ ਵਾਲੀ ਬਹੁਤ ਤਗੜੀ ਕੜੀ ਹੈ।
ਵਾਕਈ ਇਹ ਤਾਂ ਸਿਰਫ ਅਰਦਾਸ ਨਹੀਂ, ਇਹ ਤਾਂ ਪੂਰੀ ਕੌਮ ਦੀ ਸਾਂਝੀ ਯਾਦ ਤੇ ਸਾਂਝੀ ਅਰਜ਼ੋਈ ਹੈ ਭਵਿੱਖ ਲਈ। ਬਹੁਤ ਖੂਬ। ਅੱਛਾ, ਤੇ ਦੂਜੀ ਕਿਸਮ ਨਿੱਜੀ ਅਰਦਾਸ, ਉਹ ਕਿਵੇਂ ਵੱਖਰੀ ਹੈ?
ਨਿੱਜੀ ਅਰਦਾਸ, ਦੇਖੋ, ਨਾਂ ਤੋਂ ਹੀ ਪਤਾ ਲੱਗਦਾ, ਉਹ ਇੱਕ ਬੰਦੇ ਦੀ ਆਪਣੀ ਹੈ, ਰੱਬ ਨਾਲ ਸਿੱਧੀ ਗੱਲ।
ਹੂੰ ਹੂੰ।
ਇਹ ਸੰਗਤੀ ਅਰਦਾਸ ਵਾਂਗ ਪੂਰੀ ਲੰਬੀ ਚੌੜੀ ਵੀ ਹੋ ਸਕਦੀ ਹੈ ਜਾਂ ਬਿਲਕੁਲ ਨਿੱਕੀ ਜਿਹੀ, ਆਪਣੇ ਸ਼ਬਦਾਂ 'ਚ।
ਕੋਈ ਖਾਸ ਤਰੀਕਾ, ਕੋਈ ਖਾਸ ਸ਼ਬਦ ਜ਼ਰੂਰੀ ਨੇ?
ਨਹੀਂ, ਬਿਲਕੁਲ ਨਹੀਂ। ਕੋਈ ਬੱਝਵਾਂ ਰੂਪ ਨਹੀਂ, ਕੋਈ ਖਾਸ ਤਕਨੀਕ ਨਹੀਂ, ਕੋਈ ਲੈਅ ਨਹੀਂ। ਬਸ ਦਿਲ 'ਚ ਨਮਰਤਾ ਹੋਵੇ, ਭਾਵਨਾ ਸੱਚੀ ਹੋਵੇ, ਆਪਣੀਆਂ ਲੋੜਾਂ, ਆਪਣੀਆਂ ਭਾਵਨਾਵਾਂ, ਆਪਣੇ ਵਿਚਾਰ, ਜਿਵੇਂ ਵੀ ਦਿਲ ਕਰੇ।
ਲਿਖਤ 'ਚ ਇਸ ਨੂੰ ਆਤਮਾ ਦੀ ਭਾਸ਼ਾ, ਵਿਚਾਰਾਂ ਦੀ ਭਾਸ਼ਾ ਕਿਹਾ ਗਿਆ। ਬਹੁਤ ਸੋਹਣਾ ਲੱਗਾ ਹੈ। ਮਤਲਬ ਅਸਲ ਗੱਲ ਸ਼ਬਦਾਂ ਦੀ ਨਹੀਂ, ਅੰਦਰ ਦੀ ਆਵਾਜ਼ ਦੀ ਹੈ।
ਬਿਲਕੁਲ ਸਹੀ।
ਉਹਨੂੰ ਸੋਹਣੇ ਸੋਹਣੇ ਔਖੇ ਔਖੇ ਸ਼ਬਦਾਂ 'ਚ ਬੰਨਣ ਦੀ ਲੋੜ ਨਹੀਂ, ਇਹ ਤਾਂ ਸਿੱਧੇ ਦਿਲੋਂ ਨਿਕਲੇ ਖਿਆਲ ਨੇ।
ਹੂੰ
ਤੇ ਜਦੋਂ ਆਤਮਾ ਐਵੇਂ ਪੁਕਾਰਦੀ ਹੈ ਨਾ, ਉਹ ਸਿੱਧੀ ਪਹੁੰਚਦੀ ਹੈ। ਲਿਖਤ ਕਹਿੰਦੀ ਹੈ ਕਿ ਜਦੋਂ ਬੰਦਾ ਇਸ ਤਰ੍ਹਾਂ ਸਹੀ ਢੰਗ ਨਾਲ ਅਰਦਾਸ ਕਰਨੀ ਸਿੱਖ ਜਾਂਦਾ ਹੈ, ਮਤਲਬ ਉਹ ਤਿੰਨ ਸ਼ਰਤਾਂ ਪੂਰੀਆਂ ਕਰਕੇ।
ਹਾਂ, ਵਿਸ਼ਵਾਸ, ਪਿਆਰ ਤੇ ਸਾਫ਼ ਦਿਲ।
ਹਾਂਜੀ, ਤਾਂ ਜਵਾਬ ਅਕਸਰ ਝੱਟ ਮਿਲਦਾ ਹੈ, ਫੌਰੀ, ਤੇ ਇੱਕ ਖਾਸ ਜਿਹੀ ਖੁਸ਼ੀ ਹੁੰਦੀ ਹੈ, ਹੈਰਾਨੀ ਵੀ, ਕਿ ਹਾਂ, ਮੇਰੀ ਸੁਣੀ ਗਈ ਗੱਲ ਬਣ ਗਈ।
ਪਰ ਇਹ ਵੀ ਕਿਹਾ ਗਿਆ ਕਿ ਨਿੱਜੀ ਅਰਦਾਸ ਸਭ ਲਈ ਇੱਕੋ ਜਿਹੀ ਨਹੀਂ ਹੁੰਦੀ, ਕਿਉਂਕਿ ਹਰ ਕੋਈ ਰੂਹਾਨੀ ਸਫ਼ਰ 'ਚ ਇੱਕੋ ਥਾਂ ਤੇ ਨਹੀਂ ਹੁੰਦਾ।
ਬਿਲਕੁਲ।
ਤੇ ਇਹ ਗੱਲ ਸਾਨੂੰ ਅਗਲੇ ਬਹੁਤ ਹੀ ਦਿਲਚਸਪ ਪੁਆਇੰਟ ਵੱਲ ਲੈ ਜਾਂਦੀ ਹੈ, ਅਰਦਾਸ ਵਿੱਚ ਰੂਹਾਨੀ ਵਿਕਾਸ ਦੇ ਪੜਾਅ। ਲਿਖਤ ਕਹਿੰਦੀ ਹੈ ਕਿ ਜਿਵੇਂ-ਜਿਵੇਂ ਬੰਦਾ ਅੱਗੇ ਵੱਧਦਾ ਹੈ, ਉਹਦੀ ਅਰਦਾਸ ਵੀ ਬਦਲਦੀ ਜਾਂਦੀ ਹੈ। ਪਹਿਲਾ ਪੜਾਅ ਕੀ ਹੈ?
ਪਹਿਲਾ ਪੜਾਅ ਦੇਖੋ, ਉਹ ਹੈ ਜਿੱਥੇ ਸ਼ਾਇਦ ਜ਼ਿਆਦਾਤਰ ਲੋਕ ਹੁੰਦੇ ਨੇ। ਇਸ ਪੜਾਅ ਤੇ ਨਾ ਅਰਦਾਸ ਜ਼ਿਆਦਾਤਰ ਦੁਨਿਆਵੀ ਚੀਜ਼ਾਂ ਲਈ ਹੁੰਦੀ ਹੈ, ਪਦਾਰਥਕ ਲਾਭਾਂ ਲਈ।
ਅੱਛਾ।
ਤੇ ਲਿਖਤ ਬੜੀ ਸਾਫ਼ ਕਹਿੰਦੀ ਹੈ ਕਿ ਇਹਦੇ 'ਚ ਕੁਝ ਗਲਤ ਨਹੀਂ। ਚੰਗੀ ਸਿਹਤ ਮੰਗਣੀ, ਇੱਜ਼ਤ ਵਾਲੀ ਜ਼ਿੰਦਗੀ, ਕਾਰੋਬਾਰ 'ਚ ਬਰਕਤ, ਦੁੱਖ ਦਰਦ ਤੋਂ ਛੁਟਕਾਰਾ, ਘਰ 'ਚ ਸੁੱਖ ਸ਼ਾਂਤੀ, ਇਹ ਸਭ ਮੰਗਣਾ ਬਿਲਕੁਲ ਠੀਕ ਹੈ, ਜਾਇਜ਼ ਹੈ।
ਇਹ ਸੁਣ ਕੇ ਚੰਗਾ ਲੱਗਿਆ, ਕਿਉਂਕਿ ਕਈ ਵਾਰ ਲੱਗਦਾ ਹੈ ਕਿ ਸ਼ਾਇਦ ਸਿਰਫ ਉੱਚੀਆਂ ਰੂਹਾਨੀ ਗੱਲਾਂ ਹੀ ਕਰਨੀਆਂ ਚਾਹੀਦੀਆਂ ਨੇ।
ਨਹੀਂ, ਲਿਖਤ ਤਾਂ ਕਹਿੰਦੀ ਹੈ ਕਿ ਵੱਡੇ ਵੱਡੇ ਸੰਤ, ਮਹਾਂਪੁਰਖ, ਗੁਰੂ, ਉਹਨਾਂ ਨੇ ਵੀ ਰੱਬ ਕੋਲੋਂ ਐਸੀਆਂ ਦਾਤਾਂ ਮੰਗੀਆਂ ਨੇ, ਭਾਵੇਂ ਉਹਨਾਂ ਦੀ ਅਸਲੀ ਮੰਗ, ਸਭ ਤੋਂ ਉੱਚੀ ਮੰਗ ਹਮੇਸ਼ਾ ਨਾਮ ਦੀ ਰਹੀ ਹੈ।
ਰੱਬੀ ਅਨੁਭਵ ਦੀ।
ਹਾਂਜੀ, ਪਰ ਇੱਥੇ ਇੱਕ ਪਰ ਵੀ ਹੈ, ਇੱਕ ਸਾਵਧਾਨੀ।
ਓਕੇ।
ਕਿਤੇ ਇਹ ਪਖੰਡ ਨਾ ਬਣ ਜਾਵੇ।
ਬਿਲਕੁਲ, ਤੁਸੀਂ ਸਹੀ ਫੜਿਆ। ਲਿਖਤ ਚੇਤਾਵਨੀ ਦਿੰਦੀ ਹੈ ਕਿ ਜੇ ਆਪਾਂ ਮੂੰਹੋਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਸਭ ਤੋਂ ਉੱਚੀ ਦਾਤ ਨਾਮ ਚਾਹੀਦਾ, ਪਰ ਦਿਲ ਅਜੇ ਪੂਰੀ ਤਰ੍ਹਾਂ ਦੁਨੀਆ ਦੇ ਸੁੱਖਾਂ 'ਚ ਹੀ ਫਸਿਆ ਪਿਆ, ਤਾਂ ਇਹ ਇੱਕ ਤਰ੍ਹਾਂ ਦਾ, ਕੀ ਕਹਿੰਦੇ ਨੇ, ਪਖੰਡ ਬਣ ਸਕਦਾ ਹੈ।
ਹੂੰ
ਅਸਲ ਗੱਲ ਹੈ ਆਪਣੇ ਆਪ ਨਾਲ ਇਮਾਨਦਾਰ ਹੋਣਾ। ਜੇ ਸਾਨੂੰ ਅਜੇ ਦੁਨਿਆਵੀ ਚੀਜ਼ਾਂ ਦੀ ਲੋੜ ਲੱਗਦੀ ਹੈ, ਤਾਂ ਉਹਨਾਂ ਲਈ ਖੁੱਲ੍ਹ ਕੇ ਅਰਦਾਸ ਕਰੋ। ਇਹ ਉਸ ਦਿਖਾਵੇ ਨਾਲੋਂ ਚੰਗਾ ਹੈ ਕਿ ਅਸੀਂ ਚਾਹੁੰਦੇ ਕੁਝ ਹੋਈਏ ਤੇ ਮੰਗਦੇ ਕੁਝ ਹੋਰ ਫਿਰੀਏ।
ਹਾਂ, ਆਪਣੇ ਆਪ ਨਾਲ ਸੱਚੇ ਰਹਿਣਾ ਬਹੁਤ ਜ਼ਰੂਰੀ। ਠੀਕ ਹੈ, ਇਹ ਹੋ ਗਿਆ ਪਹਿਲਾ ਪੜਾਅ। ਫਿਰ ਦੂਜਾ ਪੜਾਅ ਕਦੋਂ ਆਉਂਦਾ ਹੈ ਤੇ ਉਦੋਂ ਕੀ ਬਦਲਦਾ ਹੈ? ਦੇਖੋ, ਜਿਵੇਂ ਜਿਵੇਂ ਰੂਹਾਨੀ ਜਾਗ ਆਉਂਦੀ ਹੈ, ਬੰਦਗੀ 'ਚ, Simran ਸੇਵਾ 'ਚ ਰਸ ਆਉਣ ਲੱਗਦਾ ਹੈ, ਤਾਂ ਫਿਰ ਨਾ ਸਾਡੀਆਂ ਇੱਛਾਵਾਂ, ਸਾਡੀਆਂ ਅਰਦਾਸਾਂ ਦਾ ਰੁਖ ਬਦਲ ਜਾਂਦਾ ਹੈ।
ਕਿਵੇਂ?
ਉਹ ਜਿਹੜੀਆਂ ਦੁਨਿਆਵੀ ਚੀਜ਼ਾਂ ਪਹਿਲਾਂ ਬਹੁਤ ਵੱਡੀਆਂ ਲੱਗਦੀਆਂ ਸਨ, ਉਹ ਹੁਣ ਫਿੱਕੀਆਂ, ਬੇਮਾਨਾ ਜਿਹੀਆਂ ਲੱਗਣ ਲੱਗ ਪੈਂਦੀਆਂ ਨੇ, ਥੋੜ੍ਹੇ ਚਿਰੀਆਂ, ਆਰਜੀ।
ਹੂੰ
ਨਿੱਜੀ ਸੁੱਖ ਆਰਾਮ ਨਾਲੋਂ ਨਾ ਆਤਮਾ ਦੇ ਆਨੰਦ 'ਚ ਜ਼ਿਆਦਾ ਖਿੱਚ ਪੈਂਦੀ ਹੈ।
ਲਿਖਤ 'ਚ ਸ਼ਾਇਦ ਇੱਕ ਬੱਚੇ ਦੀ ਉਦਾਹਰਣ ਦਿੱਤੀ ਹੈ, ਜਿਵੇਂ ਵੱਡਾ ਹੋ ਕੇ ਖਿਡੌਣੇ ਛੱਡ ਦਿੰਦਾ ਹੈ।
ਬਿਲਕੁਲ ਉਹੀ ਗੱਲ ਹੈ। ਜਿਵੇਂ ਬੱਚਾ ਵੱਡਾ ਹੋ ਕੇ ਖਿਡੌਣਿਆਂ ਨੂੰ ਕੁਝ ਨਹੀਂ ਸਮਝਦਾ, ਉਵੇਂ ਹੀ ਰੂਹਾਨੀ ਤੌਰ ਤੇ ਜਾਗ ਰਹੀ ਆਤਮਾ ਨੂੰ ਦੁਨੀਆ ਦੇ ਭੋਗ ਵਿਲਾਸ ਫਿੱਕੇ ਲੱਗਦੇ ਨੇ।
ਤੇ ਫਿਰ ਉਹ ਕੀ ਚਾਹੁੰਦੀ ਹੈ?
ਉਹਦੇ ਅੰਦਰੋਂ ਇੱਕ ਡੂੰਘੀ ਪਿਆਸ ਉੱਠਦੀ ਹੈ ਸੱਚੇ ਪੱਕੇ ਆਨੰਦ ਲਈ, ਅੰਦਰ ਦੀ ਸ਼ਾਂਤੀ ਲਈ। ਉਹ ਅਣਦਿੱਖ ਰੂਹਾਨੀ ਦੁਨੀਆ ਨੂੰ ਜਾਣਨ ਲਈ ਬੇਚੈਨ ਹੋ ਜਾਂਦੀ ਹੈ ਤੇ ਇਸ ਲਈ ਅਰਦਾਸ ਫਿਰ ਆਪਣੇ ਆਪ ਨਿਕਲਦੀ ਹੈ, ਰੱਬ ਕੋਲੋਂ ਰਾਹ ਪੁੱਛਣ ਲਈ, ਮਦਦ ਮੰਗਣ ਲਈ।
ਪਰ ਲਿਖਤ ਇਹ ਵੀ ਕਹਿੰਦੀ ਹੈ ਕਿ ਇਹ ਪੜਾਅ ਸੌਖਾ ਨਹੀਂ, ਸਗੋਂ ਬਹੁਤ ਔਖਾ ਹੈ, ਆਪਣੇ ਆਪ ਨਾਲ ਇੱਕ ਜੰਗ ਵਾਂਗ।
ਹਾਂਜੀ, ਬਹੁਤ ਤਕੜਾ ਸੰਘਰਸ਼ ਹੁੰਦਾ ਏ, ਕਿਉਂਕਿ ਇਸ 'ਚ ਪੁਰਾਣੀਆਂ ਆਦਤਾਂ ਛੱਡਣੀਆਂ ਪੈਂਦੀਆਂ ਨੇ, ਪੁਰਾਣੇ ਮੋਹ ਤੋੜਨੇ ਪੈਂਦੇ ਨੇ।
ਹੂੰ
ਇੱਕ ਪਾਸੇ ਤਾਂ ਸਾਡਾ ਉਹ ਨੀਵਾਂ ਮਨ ਹੁੰਦਾ, ਸਾਡੀਆਂ ਵਾਸ਼ਨਾਵਾਂ, ਪੁਰਾਣੇ ਸੁੱਖਾਂ ਦੀਆਂ ਮਿੱਠੀਆਂ ਯਾਦਾਂ, ਉਹ ਪਿੱਛੇ ਨੂੰ ਖਿੱਚਦਾ। ਕਈ ਵਾਰ ਲੱਗਦਾ ਇਹਨਾਂ ਦੀ ਪਕੜ ਬਹੁਤ ਮਜ਼ਬੂਤ ਹੈ, ਇਹਨਾਂ ਤੋਂ ਛੁੱਟਣਾ ਬੜਾ ਔਖਾ।
ਤੇ ਦੂਜੇ ਪਾਸੇ?
ਦੂਜੇ ਪਾਸੇ ਆਤਮਾ ਦੀ ਆਵਾਜ਼ ਹੁੰਦੀ, ਅੰਦਰ ਦੀ ਸੱਚੀ ਤਾਂਘ, ਉਹ ਅੱਗੇ ਵਧਣ ਲਈ ਜ਼ੋਰ ਲਾਉਂਦੀ। ਉਹ ਨਵੀਆਂ ਉਮੀਦਾਂ, ਨਵੇਂ ਤਜਰਬੇ, ਇੱਕ ਉੱਚੀ, ਜ਼ਿਆਦਾ ਆਨੰਦ ਵਾਲੀ ਜ਼ਿੰਦਗੀ ਦੀ ਝਲਕ ਦਿਖਾਉਂਦੀ।
ਤਾਂ ਇਹ ਇੱਕ ਖਿੱਚੋਤਾਣ ਬਣ ਜਾਂਦੀ ਹੈ।
ਹਾਂ, ਬਿਲਕੁਲ। ਪੁਰਾਣੇ ਤੇ ਨਵੇਂ ਵਿਚਕਾਰ, ਹੇਠਾਂ ਖਿੱਚਣ ਵਾਲੀਆਂ ਤਾਕਤਾਂ ਤੇ ਉੱਪਰ ਚੁੱਕਣ ਵਾਲੀ prerna ਵਿਚਕਾਰ ਇੱਕ ਰਸਾਕਸ਼ੀ ਚੱਲਦੀ ਰਹਿੰਦੀ ਅੰਦਰ।
ਇਸ ਸਰੋਤ 'ਚ ਨਾ ਇਸੇ ਅੰਦਰੂਨੀ ਲੜਾਈ ਨੂੰ ਦਰਸਾਉਣ ਲਈ ਇੱਕ ਸੰਤ ਦਾ ਕਿੱਸਾ ਵੀ ਹੈ, ਬੜਾ ਮਤਲਬ ਪ੍ਰਭਾਵਸ਼ਾਲੀ, ਪਰ ਥੋੜਾ ਪਰੇਸ਼ਾਨ ਕਰਨ ਵਾਲਾ ਵੀ।
ਹਾਂ, ਲੇਖਕ ਜ਼ਿਕਰ ਕਰਦਾ ਹੈ ਕਿ ਉਹ ਇੱਕ ਅਜਿਹੇ ਸੰਤ ਨੂੰ ਮਿਲਿਆ ਜੋ ਇਸੇ ਦੂਜੇ ਪੜਾਅ ਦੀ ਲੜਾਈ ਲੜ ਰਿਹਾ ਸੀ। ਜਦੋਂ ਲੇਖਕ ਨੇ ਹਾਲ ਪੁੱਛਿਆ ਤਾਂ ਉਹ ਕਹਿੰਦਾ, ਬਹੁਤ ਬੁਰੇ ਹਾਲ 'ਚ ਆਂ।
ਅੱਛਾ।
ਕਾਰਨ ਪੁੱਛਣ ਤੇ ਕਹਿੰਦਾ, ਮੈਂ ਨਾ ਇੱਧਰ ਦਾ ਰਿਹਾ ਨਾ ਉੱਧਰ ਦਾ।
ਮਤਲਬ?
ਮਤਲਬ ਦੁਨੀਆ ਦੇ ਮੋਹ ਤੋਂ ਤਾਂ ਮਨ ਉੱਠ ਗਿਆ ਸੀ, ਪਰ ਪੂਰੀ ਤਰ੍ਹਾਂ ਰੱਬ 'ਚ ਵੀ ਨਹੀਂ ਜੁੜਦਾ ਸੀ, ਵਿੱਚ ਲਟਕਿਆ ਹੋਇਆ ਸੀ।
ਉਸਨੇ ਹੋਰ ਕੀ ਦੱਸਿਆ ਆਪਣੀ ਹਾਲਤ ਬਾਰੇ?
ਦੱਸਿਆ ਕਿ ਕਦੇ ਤਾਂ ਮੇਰੇ ਤੇ ਨੀਵੀਆਂ ਵਾਸ਼ਨਾਵਾਂ ਭਾਰੂ ਹੋ ਜਾਂਦੀਆਂ ਤੇ ਕਦੇ ਮੈਂ ਪੂਰੀ ਤਰ੍ਹਾਂ ਸੇਵਾ Simran 'ਚ ਲੱਗ ਜਾਂਦਾ। ਕਦੇ ਮੈਂ ਐਸੇ ਕੰਮ ਕਰ ਬੈਠਦਾ ਜੋ ਸ਼ਾਇਦ ਆਮ ਬੰਦਾ ਵੀ ਨਾ ਕਰੇ ਤੇ ਕਦੇ ਮੇਰੇ 'ਚ ਸੰਤਾਂ ਵਾਲੇ ਗੁਣ ਦਿਸਦੇ।
ਹੂੰ
ਉਹਨੇ ਬਾਬਾ ਫਰੀਦ ਜੀ ਦਾ ਸ਼ਲੋਕ ਵੀ ਸੁਣਾਇਆ ਕਿ ਲੋਕ ਮੈਨੂੰ ਦਰਵੇਸ਼ ਕਹਿੰਦੇ ਨੇ, ਪਰ ਮੈਂ ਤਾਂ ਪਾਪਾਂ ਨਾਲ ਭਰਿਆ ਪਿਆ, ਰੱਬਾ ਤੂੰ ਹੀ ਬਚਾ।
ਹਾਏ ਓਏ।
ਹਾਂ, ਤੇ ਇਹ ਹਾਲਤ ਐਨੀ ਗੰਭੀਰ ਸੀ ਕਿ ਲੇਖਕ ਨੇ ਬਾਅਦ 'ਚ ਦੇਖਿਆ ਕਿ ਉਸ ਸੰਤ ਨੇ ਇਸ ਅੰਦਰੂਨੀ ਕਸ਼ਮਕਸ਼ ਤੋਂ ਤੰਗ ਆ ਕੇ ਨਾ ਆਪਣੇ ਆਪ ਨੂੰ ਸਰੀਰਕ ਤੌਰ ਤੇ ਬਹੁਤ ਨੁਕਸਾਨ ਪਹੁੰਚਾ ਲਿਆ ਸੀ।
ਸੱਚੀ?
ਹਾਂ, ਪਰ ਲੇਖਕ ਕਹਿੰਦਾ ਉਸ ਨੂੰ ਸ਼ਾਇਦ ਫਿਰ ਵੀ ਸ਼ਾਂਤੀ ਨਹੀਂ ਮਿਲੀ ਸੀ। ਇਹ ਘਟਨਾ ਦੱਸਦੀ ਹੈ ਕਿ ਇਹ ਪੜਾਅ ਕਿੰਨਾ ਔਖਾ ਤੇ ਖਤਰਨਾਕ ਵੀ ਹੋ ਸਕਦਾ।
ਇਹ ਵਾਕਈ ਬਹੁਤ ਗੰਭੀਰ ਗੱਲ ਹੈ ਤੇ ਇਹ ਦੱਸਦਾ ਕਿ ਅਸਲੀ ਲੜਾਈ ਤਾਂ ਅੰਦਰ ਹੀ ਹੈ।
ਸਰੋਤ ਇਹ ਵੀ ਕਹਿੰਦਾ ਹੈ ਕਿ ਬਹੁਤ ਲੋਕ ਇਸ ਪੜਾਅ ਤੇ ਆ ਕੇ ਹਿੰਮਤ ਹਾਰ ਜਾਂਦੇ ਨੇ, ਨਿਰਾਸ਼ ਹੋ ਕੇ ਰਸਤਾ ਹੀ ਛੱਡ ਦਿੰਦੇ ਨੇ।
ਹਾਂਜੀ।
ਲੇਖਕ ਖੁਦ ਵੀ ਮੰਨਦਾ ਕਿ ਮੈਨੂੰ ਵੀ ਕਈ ਵਾਰ ਐਵੇਂ ਲੱਗਾ ਕਿ ਸ਼ਾਇਦ ਇਹ ਉੱਚੀਆਂ ਮੰਜ਼ਲਾਂ ਮੇਰੇ ਵੱਸ ਦੀ ਗੱਲ ਨਹੀਂ ਹੈ।
ਹਾਂ, ਨਿਰਾਸ਼ਾ ਬਹੁਤ ਵੱਡਾ ਦੁਸ਼ਮਣ ਹੈ ਇਸ ਪੜਾਅ ਤੇ।
ਪਰ ਸਭ ਤੋਂ ਜ਼ਰੂਰੀ ਸੁਨੇਹਾ ਹੈ ਹਾਰ ਨਾ ਮੰਨਣ ਦਾ।
ਹਿੰਮਤ ਰੱਖਣ ਦਾ।
ਬਿਲਕੁਲ। ਲਿਖਤ ਜ਼ੋਰ ਦਿੰਦੀ ਹੈ ਕਿ ਇਸ ਮੋੜ ਤੇ ਹੌਸਲਾ ਨਹੀਂ ਛੱਡਣਾ। ਜਿਹੜੀਆਂ ਰੂਹਾਂ ਲੱਗੀਆਂ ਰਹਿੰਦੀਆਂ ਨੇ, ਉਹਨਾਂ ਲਈ ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ।
ਤਾਂ ਫਿਰ ਇਸ ਔਖੇ ਪੜਾਅ ਚੋਂ ਨਿਕਲਣ ਦਾ ਤਰੀਕਾ ਕੀ ਹੈ? ਕੀ ਸਲਾਹ ਦਿੱਤੀ ਗਈ ਹੈ?
ਸਲਾਹ ਬਹੁਤ ਸਿੱਧੀ ਤੇ ਸਾਫ਼ ਹੈ।
ਹਿੰਮਤ ਨਾ ਹਾਰੋ, ਰੱਬ ਤੇ ਪੱਕਾ ਭਰੋਸਾ ਰੱਖੋ ਤੇ ਨਿਮਰਤਾ ਨਾਲ ਦਿਲ ਦੀ ਗਹਿਰਾਈ ਤੋਂ ਅਰਦਾਸ ਕਰਦੇ ਰਹੋ।
ਅਰਦਾਸ ਹੀ ਸਹਾਰਾ ਹੈ।
ਹਾਂਜੀ, ਲਿਖਤ ਕਹਿੰਦੀ ਹੈ ਇਹ ਚਮਤਕਾਰ ਕਰ ਸਕਦੀ ਹੈ। ਭਾਵੇਂ ਅੱਜ ਬਿਲਕੁਲ ਹਨੇਰਾ ਲੱਗ ਰਿਹਾ ਹੋਵੇ, ਕੱਲ੍ਹ ਨੂੰ ਉਮੀਦ ਦੀ ਨਵੀਂ ਲਾਟ ਜਗ ਸਕਦੀ ਹੈ। ਰੂਹਾਨੀ ਰਾਹੀ ਡਿੱਗਦਾ ਹੈ, ਪਰ ਫਿਰ ਉੱਠ ਕੇ ਲੜਨਾ ਸ਼ੁਰੂ ਕਰ ਦਿੰਦਾ ਹੈ ਤੇ ਆਖਿਰ ਜਿੱਤ ਨੇੜੇ ਆਉਂਦੀ ਹੈ।
ਹੂੰ।
ਤੇ ਅਸਲ 'ਚ ਰੱਬ ਤੇ ਭਰੋਸਾ ਉਦੋਂ ਹੋਰ ਪੱਕਾ ਹੁੰਦਾ ਹੈ ਜਦੋਂ ਆਪਾਂ ਦੇਖਦੇ ਹਾਂ ਕਿ ਉਹ ਇਸ ਅੰਦਰੂਨੀ ਉਲਝਣ 'ਚੋਂ ਨਿਕਲਣ 'ਚ ਕਿਵੇਂ ਮਦਦ ਕਰਦਾ ਹੈ। ਮੁੱਖ ਗੱਲ ਹੈ ਲੱਗੇ ਰਹਿਣਾ, ਹਿੰਮਤ ਬਣਾਈ ਰੱਖਣੀ।
ਠੀਕ ਹੈ, ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਸ ਸਰੋਤ ਤੋਂ ਮੁੱਖ ਗੱਲ ਕੀ ਸਿੱਖਣ ਨੂੰ ਮਿਲਦੀ ਹੈ?
ਦੇਖੋ, ਮੁੱਖ ਗੱਲ ਇਹ ਹੈ ਕਿ ਅਰਦਾਸ ਨਾ ਸਿਰਫ ਕੁਝ ਮੰਗਣ ਦੀ ਰਸਮ ਨਹੀਂ, ਇਹ ਰੱਬ ਨਾਲ ਇੱਕ ਜਿਉਂਦਾ ਜਾਗਦਾ ਬਦਲਦਾ ਰਿਸ਼ਤਾ ਹੈ।
ਹਾਂ।
ਇਹ ਰਿਸ਼ਤਾ ਸਾਡੀ ਆਪਣੀ ਰੂਹਾਨੀ ਤਰੱਕੀ ਦੇ ਨਾਲ-ਨਾਲ ਬਦਲਦਾ ਹੈ, ਵੱਧਦਾ ਹੈ ਤੇ ਇਹਦੇ ਲਈ ਪੱਕਾ ਵਿਸ਼ਵਾਸ ਤੇ ਬਹੁਤ ਨਿਮਰਤਾ ਚਾਹੀਦੀ ਹੈ।
ਤੇ ਇਹ ਸਿਰਫ ਆਪਣੇ ਲਈ ਨਹੀਂ, ਸਮਾਜ ਲਈ ਵੀ ਜ਼ਰੂਰੀ ਹੈ।
ਬਿਲਕੁਲ, ਇਹ ਨਿੱਜੀ ਤੌਰ ਤੇ ਸ਼ਾਂਤੀ ਤਾਂ ਦਿੰਦੀ ਹੈ, ਪਰ ਸਮੂਹਿਕ ਤੌਰ ਤੇ ਭਾਈਚਾਰੇ ਨੂੰ ਜੋੜਨ 'ਚ ਵੀ ਇਹਦਾ ਬਹੁਤ ਵੱਡਾ ਹੱਥ ਹੈ।
ਸਹੀ ਗੱਲ। ਇਹ ਸਫ਼ਰ ਆਪਣੀਆਂ ਲੋੜਾਂ ਲਈ ਅਰਜ਼ ਕਰਨ ਤੋਂ ਸ਼ੁਰੂ ਹੁੰਦਾ ਤੇ ਫਿਰ ਰੂਹਾਨੀ ਸੱਚ ਦੀ ਖੋਜ 'ਚ ਆਪਣੇ ਹੀ ਮਨ ਨਾਲ ਲੜਨ ਤੱਕ ਜਾਂਦਾ ਹੈ। ਸਰੋਤ ਅਰਦਾਸ ਨੂੰ ਇੱਕ ਬਹੁਤ ਹੀ ਮਤਲਬ ਕਈ ਪੱਖਾਂ ਵਾਲਾ ਸ਼ਕਤੀਸ਼ਾਲੀ ਅਭਿਆਸ ਦੱਸਦਾ ਹੈ ਤੇ ਉਹ ਸੰਗਤੀ ਤੇ ਨਿੱਜੀ ਅਰਦਾਸ ਦਾ ਫਰਕ ਵੀ ਇਸ ਦੀ ਦੋਹਰੀ ਭੂਮਿਕਾ ਦੱਸਦਾ, ਕੌਮ ਨੂੰ ਜੋੜਨਾ ਤੇ ਬੰਦੇ ਨੂੰ ਸ਼ਾਂਤੀ ਦੇਣਾ।
ਬਿਲਕੁਲ ਸਹੀ।
ਅੱਛਾ, ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਆਖਰੀ ਸੋਚ ਜਿਸ ਤੇ ਵਿਚਾਰ ਕਰ ਸਕਦੇ ਹਾਂ। ਲਿਖਤ ਨੇ ਕਿਹਾ ਕਿ ਨਿੱਜੀ ਅਰਦਾਸ ਆਤਮਾ ਦੀ ਭਾਸ਼ਾ ਨੂੰ ਸੋਹਣੇ ਸ਼ਬਦ ਨਹੀਂ, ਸੱਚਾ ਵਿਚਾਰ ਚਾਹੀਦਾ ਹੈ।
ਹਾਂਜੀ।
ਇਸ ਗੱਲ ਨੂੰ ਜੇ ਆਪਾਂ ਧਿਆਨ 'ਚ ਰੱਖੀਏ ਤਾਂ ਕੀ ਇਹ ਹੋ ਸਕਦਾ ਕਿ ਜੇ ਅਸੀਂ ਰਸਮੀ ਅਰਦਾਸ ਤੋਂ ਹਟ ਕੇ ਆਮ ਜ਼ਿੰਦਗੀ 'ਚ ਆਪਣੇ ਚੁੱਪ-ਚੁਪੀਤੇ ਖਿਆਲਾਂ ਪਿੱਛੇ ਜਿਹੜੀ ਨੀਅਤ ਹੈ, ਜਿਹੜੀ ਭਾਵਨਾ ਹੈ, ਉਸ ਤੇ ਜ਼ਿਆਦਾ ਧਿਆਨ ਦਈਏ ਤਾਂ ਸ਼ਾਇਦ ਇਸ ਨਾਲ ਵੀ ਸਾਡਾ ਉਸ ਰੂਹਾਨੀ ਯਾਤਰਾ ਨਾਲ ਸਬੰਧ ਹੋਰ ਗਹਿਰਾ ਹੋ ਸਕਦਾ ਹੈ। ਇਸ ਬਾਰੇ ਸੋਚਿਆ ਜਾ ਸਕਦਾ ਹੈ।
ਹਾਂ, ਬਿਲਕੁਲ, ਇਹ ਬਹੁਤ ਵਧੀਆ ਨੁਕਤਾ ਹੈ ਸੋਚਣ ਲਈ।